ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੇ। ਅੱਜ ਆ ਵੀਰ ਆ ਹੀ ਗਿਆ ਵੀਡੀਓ 'ਚ, ਇਹ ਤੇ ਹਰ ਵਾਰੀ ਭੱਜ ਜਾਂਦਾ ਵਾ।
ਹਾਂਜੀ, ਆ ਗਿਆ ਆ ਗਿਆ ਜੀ। ਭੱਜ ਜਾਂਦਾ ਜੀ ਅੱਜ ਹੀ।
ਇਹ ਨਾਰਾਜ਼ ਹੋ ਗਏ ਦੋਵੇਂ ਵੀਰ ਵੀ ਨਾਰਾਜ਼ ਹੋ ਗਏ।
ਠੀਕ ਆ, ਇਹ ਭੱਜ ਹੀ ਜਾਂਦਾ ਵੀਡੀਓ ਵਾਲਿਆਂ ਨੂੰ ਵੇਖ ਕੇ।
ਇਹ ਤੁਹਾਨੂੰ ਵੇਖ ਕੇ ਭੱਜ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ।
ਇਹ ਇਹ ਦੱਸਾਂ ਕੀ ਗੱਲ ਹੈ ਵੀਰ ਜੀ, ਇਹ ਹੈਗਾ ਵੱਡਾ ਪ੍ਰੇਮ, ਇਹ ਹੈਗਾ ਛੋਟਾ ਪ੍ਰੇਮ।
ਚਲੋ ਹਾਂਜੀ ਹਾਂਜੀ ਠੀਕ ਆ। ਚਲੋ ਨਾਮ ਦੱਸ ਦੇ ਕਰੀ ਆਪਣਾ
ਨਾ ਪ੍ਰੇਮ ਸਿੰਘ, ਪਿੰਡ ਜਗਦੇ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੇ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ ਜੀ। ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਆ, ਇਦਾਂ ਹੀ ਆਪਾਂ ਕਰ ਲਈਏ।
ਠੰਡੀ ਧੀਰੀ ਵੀਰ ਜੀ, ਥਣ ਵੇਖੋ ਵੀਰ ਜੀ ਲੱਗਾ ਵਛੀ ਨੂੰ।
ਥੋੜਾ ਡਰਦੀ ਆ,
ਡਰਦੀ ਵੀਰ ਜੀ, ਕੈਮਰੇ ਤੋਂ ਥੋੜੀ ਡਰ ਜਾਂਦੀ, ਬਾਕੀ ਵੀਰ ਜੀ ਠੰਡੀ ਧੀਰੀ ਹੈ ਵਛੀ।
ਪਹਿਲਾ ਸੁਭਾਅ ਵਾ ਜਿਹੜਾ ਦੂਰ ਤੋਂ ਆਹ ਦੇਖ ਸਕਦੇ।
ਆਹ ਵੇਖੋ ਵੀਰ ਜੀ, ਠੰਡੀ ਧੀਰੀ ਐਂ ਜੀ, ਵਛੀ ਥੱਲੇ ਭਾਵੇਂ ਬਹਿ ਜਾਓ, ਠੰਡੀ ਧੀਰੀ। ਕੈਮਰੇ ਤੋਂ ਵੀਰ ਜੀ ਤੁਹਾਨੂੰ ਪਤਾ ਥੋੜਾ ਪਸ਼ੂ ਡਰ ਜਾਂਦਾ।
ਉਸ ਤਰ੍ਹਾਂ ਜੇ ਅਸੀਂ ਲਾਗੇ ਤੋਂ ਜਾਂਦੇ ਥੋੜਾ ਜਿਹਾ ਡਰ।
ਬਾਕੀ ਭਾਂਡਾ ਵੇਖੋ ਕਿੱਡਾ ਸੋਹਣਾ ਲੱਗਾ।
ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਛੇ ਦਿਨ ਹੋ ਗਏ, ਸੱਤ ਦਿਨ।
ਛੇ ਸੱਤ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਕੋ ਮੌਕੇ ਤੇ ਚੌਦਾਂ ਕਿਲੋ ਹੋਊਗਾ, ਪਰ ਤੇਰਾਂ ਕਿਲੋ ਚਵਾ ਕੇ ਦਾਂਗੇ ਮੌਕੇ ਤੇ ਕੰਡੇ ਤੇ ਚਾੜ ਕੇ ਵੀਰ ਜੀ।
ਤੇਰਾਂ ਲੀਟਰ ਤਿਆਰ ਬਿਲਕੁਲ।
ਤੇਰਾਂ ਕਿਲੋ ਜਿਹੜਾ ਕੰਡੇ ਤੇ ਚਾੜਵਾ ਦੁੱਧ ਚ ਕੰਡੇ ਤੇ ਚਾੜ ਕੇ ਦਾਂਗੇ ਆਪਾਂ।
ਠੀਕ ਆ।
ਹਾਂਜੀ ਵੀਰ ਜੀ, ਇਹ ਸੋਲਾਂ ਸਤਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਕਿੰਨਾ ਕੁ ਚਵਾਈ ਜਾਊਗੀ?
ਹਜੇ ਤੁਹਾਨੂੰ ਪਤਾ ਪੂਰੀ ਫੁੱਲ ਫਲ ਸੇਵਾ ਹੋਈ ਤੇ ਫਿਰ ਚੌਦਾਂ ਸਤਾਰਾਂ ਅਠਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਤੇ ਬੱਚਾ ਮਗਰ ਵੱਛਾ ਜੀ?
ਵੱਛਾ ਜੀ ਵੀਰ ਜੀ ਮਗਰ।
ਠੀਕ ਹੈ।
ਹਾਂਜੀ ਹਾਂਜੀ।
ਤੇ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕ।
ਥਣ ਵੀਰ ਜੀ ਬਹੁਤ ਲੱਗਾ, ਸੂਆ ਪਹਿਲਣ ਜੇ ਵਛੀ।
ਲਿਆ ਫਿਰ ਤੋਰੋ ਹਾਂ ਇੱਕ ਵਾਰੀ। ਬਾਕੀ ਬਿਲਕੁਲ ਕੰਪੈਕਟ ਜੇ ਹਵਾਨੇ ਦੀ ਮਾਲਕ ਆ ਜਿਹੜੀ। ਹਾਂ ਦੇਖ ਸਕਦੇ ਜੀ। ਲੈ ਜਾ ਵੀਰ ਜੀ।
ਹਾਈਟ ਵੀ ਵੀਰ ਜੀ ਵੇਖ ਲਓ, ਮਾੜਾ ਜਿਹਾ ਅੰਦਾਜ਼ਾ ਲਾ ਲਓ ਹਾਈਟ ਨੂੰ।
ਬਾਕੀ ਜੇ ਆ ਮੈਲਾ ਮੂਲਾ ਉਤਰਾ ਜਿਹੜਾ ਸ਼ੁਰੂ ਹੋ ਗਈ ਆ ਮੈਲੇ ਤੋਂ, ਆਹ ਦੇਖ ਸਕਦੇ ਜੀ।
ਚੱਡਾ ਵੇਖੋ ਵੀਰ ਜੀ, ਥਣ ਵੇਖੋ ਕੰਜ ਵੇਥ ਵੇਥ ਤੇ ਵਛੀ ਨੂੰ ਲੱਗਾ।
ਬਿਲਕੁਲ ਕੰਪੈਕਟ ਨਿੱਗਰ ਹਵਾਨੇ ਦੀ ਮਾਲਕ ਹੈ ਜਿਹੜੇ।
ਹਾਂਜੀ, ਐ ਕੱਟ ਵਾਲਾ ਬਹਾਨਾ ਲੱਗਾ ਵੇਖੋ ਵੀਰ ਜੀ।
ਤੇ ਕਿੰਨੇ ਦੀ ਦੇ ਦੇਣੀ ਫਿਰ ਆਪਾਂ ਇਹ?
ਹਾਂਜੀ ਮੁੱਲ ਤੇ ਜਿੰਨਾ ਵੱਛੀ ਕੋ ਵੀਰ ਜੀ ਦੁੱਧ ਹੈ, ਜਿੰਨਾ ਵੱਛੀ ਦਾ ਸੋਹਣ ਪਾਉਣਾ ਮੁੱਲ ਤੇ ਵੱਛੀ ਕਰਾਉਂਦੀ ਆ ਵੀਰ ਜੀ, ਬੜਾ ਮੁੱਲ ਕਰਾਉਂਦੀ ਆ।
ਹਾਂਜੀ। ਅੱਛਾ, ਬੜਾ ਕਿੰਨਾ ਕੁ ਕਰਾ ਦਿੰਦੀ ਹੈ?
ਹਾਂਜੀ, ਮੁੱਲ ਤੇ ਵੱਛੀ ਪੰਜਾਹ ਵੀ ਤੇ ਪਚਵੰਜਾ ਵੀ ਕਰਾਉਂਦੀ ਜੀ, ਪਰ ਮੁੱਲ ਕਰਦੇ ਪੰਤਾਲੀ ਹਜ਼ਾਰ ਰੁਪਈਆ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ। ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ?
ਬਤਾਲੀ ਹਜ਼ਾਰ ਚ ਇੱਕ ਹਜ਼ਾਰ ਰੁਪਈਆ ਛੱਡ ਦਾਂਗੇ, ਇਕਤਾਲੀ ਦੀ।
ਅੱਛਾ, ਇਕਤਾਲੀ। ਬਾਕੀ ਮੌਕੇ ਤੇ ਹੋਰ ਕਰ ਦੋਗੇ?
ਮੌਕੇ ਤੇ ਕੋਈ ਨਹੀਂ ਮਾਨਤਾਨ ਕਰ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ ਨਾ।
ਚੰਗਾ। ਹਾਂਜੀ ਹਾਂਜੀ, ਫੋਨ ਲਾਵੇ ਕੋਈ ਮੌਕੇ ਤੇ ਵੀਰ ਜੀ, ਮਾਨਤਾਨ ਕੋਈ ਨਹੀਂ ਕਰ ਦਾਂਗੇ।
ਠੀਕ ਹੈ।
ਹਾਂਜੀ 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 ਹਾਂਜੀ।
ਬਾਕੀ ਇੱਕ ਆ ਵੀ ਤਾਜੀ ਸੂਈ ਜਾਂਦੀ ਆ,
ਆਹ ਵੇਖੋ ਵੀਰ ਜੀ ਗਿੱਲਾ ਨਾੜੂ ਬੱਚੇ ਦਾ, ਇਹਨੂੰ ਅੱਜ ਚਾਰ ਦਿਨ ਸੂਈ ਨੂੰ ਹੋਏ ਜੀ।
ਚਾਰ ਦਿਨ ਸੂਈ ਨੂੰ, ਤੇ
ਇਹਦੇ ਥੱਲੇ ਵੀਰ ਜੀ ਬਾਰਾਂ ਕਿਲੋ ਕੰਡੇ ਤੇ ਚਾੜ ਕੇ ਬੌਲਾ ਦਾਂਗੇ।
ਥਣ ਦੇਖ ਸਕਦੇ ਇਹਦੇ ਕੋਲ ਵੀ ਚੰਗਾ ਲੱਗਾ।
ਠੰਡੀ ਧੀਰੀ ਵੀਰ ਜੀ ਇਹ ਵੀ, ਆਹ ਵੇਖੋ ਠੰਡੀ ਧੀਰੀ, ਧਾਰਾ ਮਾਰ ਦਈਏ।
ਬਾਰਾਂ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸ ਦਿਖਾ ਦਿਓ।
ਦੇਖੋ ਵੀਰ ਜੀ ਚਵਾ,
ਠੀਕ ਹੈ ਜੀ।
ਆਹ ਵੇਖੋ ਵੀਰ ਜੀ।
ਤੇ ਕਿੰਨਾ ਕੁ ਚਵਾਈ ਜਾਓਗੇ ਵੀਰ ਜੀ ਇਹ?
ਵੀਰ ਜੀ ਇਹ ਸਤਾਰਾਂ ਅਠਾਰਾਂ ਕਿਲੋ ਨੂੰ ਮਾਰੂਗੀ ਹੱਥ ਪੂਰਾ। ਆਹ ਵੇਖੋ ਵੀਰ ਜੀ,
ਠੀਕ ਹੈ ਜੀ। ਤੋਰ ਦਿਓ ਇੱਕ ਵਾਰੀ ਇਹਨੂੰ ਵੀ ਫਿਰ। ਮੌਕੇ ਤੇ ਕਿੰਨਾ ਤਿਆਰ ਦੱਸਿਆ ਜੀ?
ਮੌਕੇ ਤੇ ਬਾਰਾਂ ਕਿਲੋ ਵੀਰ ਜੀ ਬੌਲਾ ਹੀ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆਹ ਦੇਖ ਸਕਦੇ ਹੁਣ ਪਸਮ ਗਈ ਆ ਜਿਹੜੀ, ਤੇ ਥਣ ਦੇਖ ਸਕਦੇ ਬੜਾ ਕਮਾਲ ਦਾ ਕੱਢ ਲਿਆ ਇਹਨੇ, ਧਾਰਾਂ ਮਾਰੀਆਂ ਉਹਦੇ ਕਰਕੇ ਪਸਮ ਗਈ ਹੈ।
ਹਾਈਟ ਹੂਈਟ ਵੀਰ ਜੀ ਬਹੁਤ ਹੈ ਵੱਛੀ ਦੀ,
ਬਾਕੀ ਹਾਈਟ ਲੈਂਥ ਰੰਗ ਰੂਪ ਦੀ ਜਿਹੜੀ ਇਹ ਵੀ ਠੀਕ ਹੈ।
ਰੰਗ ਵੇਲੇ ਚੁਣ ਚੁਣ ਕੇ ਲਿਆਂਦਾ ਜੇ।
ਠੀਕ ਆ, ਲੈ ਆਓ।
ਫੇਸ ਕੁਆਲਿਟੀ ਵੀਰ ਜੀ ਵੇਖ ਲਓ ਮੜੀ ਜੀ, ਦਿਖਾ ਦਿਓ।
ਠੀਕ ਹੈ ਜੀ।
ਹਾਂਜੀ ਹਾਂਜੀ, ਨਿਗਾ ਨਿਗਾ ਕੰਨ ਲੱਗਾ ਵੀਰ ਜੀ। ਹਵਾਨਾ ਵੀਰ ਜੀ ਬਹੁਤ ਬੈਗ ਚ ਆ, ਵੇਖ ਲਓ, ਇਧਰੋਂ ਮਾਰਿਓ ਮਾੜਾ ਜਿਹਾ ਕੈਮਰਾ ਇੱਧਰ ਹੋ ਕੇ, ਆ ਵੇਖੋ ਪੂਰਾ ਫੁੱਲ ਬਾਹਰ ਆਉਂਦਿਆ ਵਾ ਹਵਾਨਾ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਥਾਣ ਵੇਖੋ, ਵੇਖ ਲਓ ਕਿੱਡਾ ਵਧੀਆ ਵੀਰ ਜੀ ਲੱਗਾ, ਭਾਵੇਂ ਕੋਈ ਮਸ਼ੀਨੀ ਚਵਾਈ ਕਰ ਲੇ ਭਾਵੇਂ ਦੂਜੀ ਕਰ ਲੇ ਹੱਥ ਵਾਲੀ।
ਹੱਥ ਨਾਲ ਚਵਾਈ ਕਰ ਲੈ ਹਨਾ।
ਹਾਂਜੀ, ਉਹਦਾ ਵੀਰ ਜੀ ਹੱਥ ਵਾਲੀ ਚਵਾਈ ਵਾਲਾ ਲੱਗਾ ਥਾਣ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਰੱਖੀਏ ਫਿਰ ਮੁੱਲ ਆਪਾਂ?
ਇਹ ਵੀ ਮੁੱਲ ਕਰਨ ਨੂੰ ਤੇ ਭਾਵੇਂ ਪੰਤਾਲੀ ਹਜ਼ਾਰ ਕਰਾਈ ਜਾਓ, ਇਹ ਵੀ ਬਤਾਲੀ ਦੀ ਦਾਂਗੇ।
ਬਤਾਲੀ ਹਜ਼ਾਰ ਜੀ।
ਹਾਂਜੀ, ਜੋੜਾ ਹੀ ਕੋਈ ਲੈ ਜਾਊਗਾ ਅੱਸੀ ਹਜ਼ਾਰ ਦਾ ਦੇ ਦਾਂਗੇ।
ਕਿ ਵੀ? ਅੱਛਾ, ਅੱਸੀ ਹਜ਼ਾਰ ਦਾ ਜੋੜਾ ਜੀ।
ਅੱਸੀ ਹਜ਼ਾਰ ਚੋਂ ਇੱਕ ਹਜ਼ਾਰ ਰੁਪਇਆ ਛੱਡ ਦਾਂਗੇ ਜੋੜਾ ਹੀ ਕੋਈ ਖੜੂਗਾ ਤੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਰਹਿ ਗਈ ਐਂਡ ਤੇ। ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਪੰਜੀ ਕੁ ਦਿਨ ਹੋ ਗਏ ਜੀ, ਬੱਚਾ ਇਹਦਾ ਮਰ ਗਿਆ ਜੀ ਵੀਰ ਜੀ।
ਬੱਚਾ ਹੈਗਾ ਇਹਦਾ? ਅੱਛਾ, ਬੱਚਾ ਨਹੀਂ ਹੈਗਾ। ਤੇ ਤੇ ਦੁੱਧ ਕਿੰਨਾ ਜੀ?
ਹਾਂਜੀ, ਉਹਨਾਂ ਦੇ ਘਰ ਹੀ ਵੀਰ ਜੀ ਮਰਿਆ ਜੇ ਬੱਚਾ। ਇਹ ਗੱਭਣ ਗਾਂ ਵੀ ਆਪਾਂ ਵੇਖੀ ਜੇ, ਅਸੀਂ ਐਵੇਂ ਆਖਦੀ ਸਾਡੇ ਘਰ ਮਰਿਆ ਜੇ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਦੁੱਧ ਵੀਰ ਜੀ ਕੋ ਮੌਕੇ ਤੇ ਗਿਆਰਾਂ ਕਿਲੋ ਹੋਊਗਾ।
ਲਿਆ ਤੋਰ ਦੋ ਫਿਰ ਇਹਨੂੰ।
ਮਿਲਕ ਵੇਨ ਵੇਖ ਲਓ, ਪੂਰਾ ਨਾਗਵਾਲ ਪਿਆ ਜੇ, ਆ ਵੇਖ ਲਓ।
ਠੀਕ ਆ। ਹਾਂ, ਦੇਖ ਸਕਦੇ ਜੇ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਹਾਂਜੀ,
ਤੋਰ ਦੋ ਇੱਕ ਵਾਰੀ ਵੀਰ ਜੀ ਨੂੰ। ਇਹ ਬੱਚੇ ਤੋਂ ਬਿਨਾਂ ਹੀ ਹੈ ਜਿਹੜੀ।
ਠੰਡੀ ਧੀਰੀ ਨੇ।
ਕੱਦ ਐਚਐਫ ਵਾਲਾ ਜੇ ਤੇ ਫੇਸ ਜਿਹੜਾ ਇਹਦਾ ਜਰਸੀ ਵਾਲਾ ਲੱਗਾ ਜੀ। ਆਹ ਵੇਖੋ ਫੇਸ ਜਿਹੜਾ ਜਰਸੀ ਵਾਲਾ।
ਠੀਕ ਹੈ ਜੀ।
ਬਾਕੀ ਵੀਰ ਜੀ ਕੱਦ ਕਾਠ ਬਹੁਤ ਆ ਵੱਛੀ ਦਾ।
ਹਾਂਜੀ।
ਵੱਛੀ ਨਾ ਉਹ ਵੀਰ ਪਹਿਲਾਂ ਬੱਚੇ ਨਾਲ ਚੋਂਦੇ ਰਹੇ ਆ, ਹੁਣ ਥੋੜਾ ਜਿਹਾ ਭਾੜਾ ਪਾਉਣਾ ਪੈਂਦਾ ਇੰਨਾ।
ਠੀਕ ਆ।
ਹਾਂਜੀ
ਗਾੜੀ ਪਹਾੜਾ ਪਾਓ ਤੇ ਰੱਸੀ ਪਾਓ ਤੇ ਚਲੋ।
ਹਾਂਜੀ ਹਾਂਜੀ। ਬੱਚਾ ਵੀ ਤਾਂ ਪਰਸੋਂ ਦਾ ਮਰਿਆ ਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬੱਚਾ ਵੀਰ ਜੀ ਦਾ ਪਰਸੋਂ ਦਾ ਮਰਿਆ ਜੀ। ਹਾਂਜੀ,
ਤੇ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ ਵੀਰ ਜੀ। ਦੁੱਧ ਵੱਛੀ ਰਮਾਨ ਦੇ ਨਾਲ ਇਹਨੇ ਤੇਰਾਂ ਚੌਦਾਂ ਕਿਲੋ ਵੱਛੀ ਨੇ ਦੁੱਧ ਚਵਾਈ ਜਾਣਾ।
ਠੀਕ ਆ।
ਥਣ ਚੱਡੇ ਦੀ ਖੁੱਲੀ।
ਬਾਕੀ ਹਾਈਟ ਹੁਈਟ ਚ ਵੱਛੀ ਵੱਛੀ ਇਹ ਵੀ ਚਾਰ ਦਿਨ ਸਾਂਭੀ ਗਈ ਤੇ ਥੋੜਾ ਜਿਹਾ ਨਾ ਬੱਚੇ ਦਾ ਹੇਰਵਾ ਕੀਤਾ। ਅੱਜ ਸਾਡੇ ਕੋਲ ਵੀ ਆ ਕੇ ਡਿੰਗੀ ਜਾਂਦੀ ਹੈ।
ਠੀਕ ਆ।
ਹਾਂਜੀ ਹਾਂਜੀ, ਇਹ ਵੀ ਦੋ ਚਾਰ ਦਿਨ ਜੀ ਲਾ ਜੂਗੀ ਤੇ ਸੇਵਾ ਸੁਵਾ ਹੋਊਗੀ ਵੱਛੀ ਦੀ ਚੰਗੀ ਤੇ ਚਲੋ
ਕਿੰਨੇ ਦੀ ਦੇ ਦਈਏ?
ਜਾਇਜ਼ ਹੀ ਕਰਦੀ ਹੈ। ਚਲੋ ਬੱਚਾ ਨਾਲ ਹੁੰਦਾ ਫਿਰ ਤੁਹਾਨੂੰ ਵੀ ਪਤਾ ਪੈਂਤੀ ਚਾਲੀ ਹਜ਼ਾਰ ਦੀ ਵੱਛੀ ਸੀ।
ਹਾਂਜੀ।
ਹੁਣ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਤੀਹ ਹਜ਼ਾਰ ਰੁਪਈਆ ਕਰੀ ਜਾਈਏ, ਜਿਹੜੀ ਦੇਣੀ ਬਾਈ ਹਜ਼ਾਰ ਦੀ ਦੇ ਦਾਂਗੇ, ਬਾਈ ਹਜ਼ਾਰ ਦੀ ਦੇ ਦਾਂਗੇ।
ਬਾਈ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ,
ਪ੍ਰੇਮ ਸਿੰਘ ਜੀ, ਤੁਸੀਂ ਅੱਜ ਬੜਾ ਚੁੱਪ ਚੁੱਪ ਜਿਹਾ ਖਲੋਤੇ ਕਰੋ, ਤੁਸੀਂ ਵੀ ਕੁਛ ਮਾਨਤਾ ਨਾ।
ਨਹੀਂ ਠੀਕ ਆ, ਵਧੀਆ ਮੁੱਲ ਠੀਕ ਆਖਿਆ ਮੁੰਡੇ ਨੇ।
ਨਹੀਂ ਕੁਛ ਕਰ ਦਈਏ ਵਿੱਚ, ਕਰ ਦਈਏ ਵਿੱਚ।
ਹਾਂਜੀ, ਕਰਾ ਲਓ ਮਾਨ ਜਿਹੜਾ ਕਰਾਉਣਾ ਤੁਸੀਂ।
ਕਿੰਨੇ ਦੀ ਤੁਸੀਂ ਕਰ ਦਿਓ ਆਪ?
ਇੱਕੀ ਹਜ਼ਾਰ ਦੀ ਦੇ ਦਾਂਗੇ।
ਵੀਹ ਦੀ ਕਰ ਦਈਏ ਪੂਰੇ ਦੀ?
ਨਹੀਂ, ਇੱਕੀ ਨਹੀਂ, ਨਹੀਂ ਨਹੀਂ, ਵੀਹ ਦੀ ਨਹੀਂ ਹੋਣੀ।
ਅੱਛਾ, ਵੀਹ ਦੀ ਨਹੀਂ ਕਰਨੀ? ਮੌਕੇ ਤੇ ਵੀ ਨਹੀਂ ਹੋਣੀ ਅੱਜ, ਜਿਹਦੀ ਕਰ ਗਏ ਜੀ।
ਨਹੀਂ ਮੈਂ ਹਜ਼ਾਰ ਛੱਡਤਾ ਇਸੇ ਕਰਕੇ, ਜਿਹੜੀ ਗੁੰਜਾਇਸ਼ ਹੈਗੀ ਕੱਢਤੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਹੋਰ ਕੁਛ ਕਹਿਣਾ ਫਿਰ?
ਸੱਜਰ ਵੈੜ ਸੂਈ ਆ ਤੇਰਾ ਭਾਜੀ, ਵੇਖੋ ਥਣ ਚੱਡਾ ਵੇਖੋ ਹਰਿਆ ਬਿਲਕੁਲ। ਇਹ ਗੱਭਣ ਗਾਂ ਹੀ ਲੈਨੇ ਹਾਂ ਤੇ ਮਗਰੋਂ ਬੱਚਾ ਕਰਾਂ, ਚਲੋ ਉਧਰੋਂ ਸੌਦਾ ਨਹੀਂ ਬਣਿਆ ਤਾਂ ਮਗਰੋਂ ਕਹਿੰਦਾ ਵੀ ਚਲ ਦੇ ਦਿਓ।
ਠੀਕ ਆ। ਠੀਕ ਆ। ਠੀਕ ਹੈ ਜੀ।
ਠੀਕ ਹੈ ਕਿ ਨਹੀਂ ਗੱਲ? ਜੇ ਜ਼ਿਆਦਾ ਚਿਰ ਦੀ ਸੂਈ ਹੁੰਦੀ ਨਾ ਤੇ ਫਿਰ ਇਹਨੇ ਕਰਨਾ ਹੀ ਉਰਾ ਪੂਰਾ ਸਾਡੇ ਨਾਲ।
ਹਾਂਜੀ।
ਠੀਕ ਹੈ ਕਿ ਨਹੀਂ ਗੱਲ?
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪ।
ਬਾਕੀ ਵੀਰ ਜੀ ਕੋਈ ਮਾਨ ਫੋਨ ਲਾਵੇ, ਮਾਨ ਤਾਂ ਖੁੱਲਾ ਹੀ ਹੋਊਗਾ।
ਅੱਛਾ, ਮਾਨਤਾਨ ਖੁੱਲੇ ਹੀ ਹੋਣੇ ਆ।
ਹਾਂਜੀ ਹਾਂਜੀ, ਲੈਂਦੇ ਮਾਲ ਹੀ ਆਪਣੇ ਕੋਲ ਤਿੰਨ ਤਿੰਨ ਕੀ ਆ।
ਅੱਛਾ।
ਹਾਂਜੀ, ਤੇ ਸਵੇਰੇ ਹੈਗੀਆਂ ਸੀ ਛੇ ਕੁ ਗਾਵਾਂ ਹੈਗੀਆਂ, ਤਿੰਨ ਸਵੇਰੇ ਹੀ ਵੇਚੀਆਂ, ਕੱਲ ਰਾਤ ਦਾ ਸੌਦਾ ਆਇਆ ਸੀ, ਸਵੇਰੇ ਗਈਆਂ।
ਅੱਛਾ, ਅੱਜ ਵੇਖ। ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਤਰ੍ਹਾਂ ਵੀਡੀਓ ਤੇ ਵੱਧ ਪੈ- ਵੱਧ ਡੰਗ ਪਾਣੀ ਸੀ ਪਸ਼ੂਆਂ ਦੀ।
ਅੱਛਾ।
ਉਹ ਵੀ ਸਵੇਰੇ ਮੀਂਹ ਵਰਦੇ ਦੇ ਵਿੱਚ ਆਏ ਆ ਸਵੇਰੇ,
ਹਾਂਜੀ ਹਾਂਜੀ ਹਾਂਜੀ।
ਅੱਛਾ, ਠੀਕ ਹੈ ਜੀ।
ਸਵਖਤੇ ਹੀ ਆ ਗਏ ਉਹ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਮੈਂ ਕਿਹਾ ਚਲੋ ਇਹ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।